ਸਤਿ ਸ੍ਰੀ ਅਕਾਲ ਜੀ, ਮੈਂ ਸੰਦੀਪ ਨੰਗਲ ਅੰਬੀਆਂ। ਅੱਜ ਸਾਡੀ ਇੱਥੇ ਮੇਜਰ ਲੀਗ ਕਬੱਡੀ ਦੀ ਫੈਡਰੇਸ਼ਨ ਦੀ ਮੀਟਿੰਗ ਹੋਈ ਹੈ ਸ਼ਾਹਕੋਟ। ਜੇ ਤੁਹਾਨੂੰ ਪਤਾ ਹੀ ਆ, ਸੁਰਜਨ ਸਿੰਘ ਚੱਠੇ ਵੱਲੋਂ ਜਿਹੜੇ ਆਰੋਪ ਲਾਏ ਗਏ ਆ, ਉਹਦਾ ਸਪਸ਼ਟੀਕਰਨ ਦੇਣ ਲਈ। ਤੇ ਹੁਣ ਗੱਲ ਕਰੀਏ ਸਾਡੇ ਉੱਪਰ ਲੱਗੇ ਦੋਸ਼ਾਂ ਬਾਰੇ ਕਿ ਫੈਡਰੇਸ਼ਨ ਗੈਂਗਸਟਰਾਂ ਦੀ ਹੈ, ਇਸ ਨੂੰ ਕੋਈ ਗੈਂਗਸਟਰ ਚਲਾ ਰਿਹਾ ਹੈ। ਇਹ ਬਿਲਕੁਲ ਹੀ ਨਿਰਾਧਾਰ ਦੋਸ਼ ਹਨ। ਸਾਡੀ ਫੈਡਰੇਸ਼ਨ ਨੂੰ ਬਣਾਉਣ ਵਾਲੀ ਖਿਡਾਰੀਆਂ ਅਤੇ ਖੇਡ ਪ੍ਰਮੋਟਰਾਂ ਦੀ ਰਜਿਸਟਰ ਸੁਸਾਇਟੀ ਹੈ, ਜਿਸ ਦਾ ਕਿ ਆਪਣਾ ਬੈਂਕ ਖਾਤਾ ਹੈ। ਆਹ ਸਾਡੀ ਜਿਹੜਾ ਰਜਿਸਟਰ ਕਰਾਈ ਆ, ਉਹਦਾ ਸਰਟੀਫਿਕੇਟ ਆ। ਤੇ ਸਾਡੀ ਫੈਡਰੇਸ਼ਨ ਨੂੰ ਬਣਾਉਣ ਵਾਲੀ ਖਿਡਾਰੀਆਂ ਤੇ ਖੇਡ ਪ੍ਰਮੋਟਰਾਂ ਦੀ ਰਜਿਸਟਰ ਸੁਸਾਇਟੀ ਹੈ, ਜਿਸ ਦਾ ਕਿ ਆਪਣਾ ਬੈਂਕ ਖਾਤਾ ਹੈ। ਆਹ ਸਾਡੀ ਬੈਂਕ ਸਟੇਟਮੈਂਟ ਆ ਜੀ। ਅਤੇ ਹਰ ਇੱਕ ਕੰਮ ਨੂੰ ਕਾਨੂੰਨੀ ਦਾਇਰੇ ਹੇਠ ਹੈ। ਇੱਕ ਇੱਕ ਪੈਸੇ ਦੀ ਆਮਦਨ ਅਤੇ ਖਰਚ ਦਾ ਹਿਸਾਬ ਰੱਖਿਆ ਜਾਂਦਾ ਹੈ, ਜੋ ਕਿ ਭਾਰਤ ਸਰਕਾਰ ਕੋਲ ਬਕਾਇਦਾ ਆਡਿਟ ਵੀ ਕਰਵਾਇਆ ਜਾਵੇਗਾ। ਜੋ ਟੀਮਾਂ ਸਾਡੀ ਫੈਡਰੇਸ਼ਨ ਵਿੱਚ ਖੇਡ ਰਹੀਆਂ ਹਨ, ਉਹ ਪਿਛਲੇ ਸਾਲ ਕਈ ਸਾਲਾਂ ਤੋਂ ਸੁਰਜਨ ਚੱਠੇ ਤੋਂ ਲੈ ਕੇ ਪੰਜਾਬ ਦੀਆਂ ਹੋਰ ਫੈਡਰੇਸ਼ਨਾਂ ਵਿੱਚ ਖੇਡ ਰਹੀਆਂ ਸਨ। ਕੋਈ ਵੀ ਨਵੀਂ ਧਿਰ ਮੇਜਰ ਲੀਗ ਫੈਡਰੇਸ਼ਨ ਵਿੱਚ ਨਹੀਂ ਖੇਡਣ ਲੱਗੀ। ਦੂਸਰਾ ਇਲਜ਼ਾਮ ਲਗਾਇਆ ਕਿ ਡੋਪ ਦੇ ਸ਼ਿਕਾਰ ਇਸ ਫੈਡਰੇਸ਼ਨ ਨੂੰ ਚਲਾ ਰਹੇ ਹਨ। ਇਹ ਸਰਾਸਰ ਗਲਤ ਆਰੋਪ ਹੈ। ਇਹ ਫੈਡਰੇਸ਼ਨ ਕਬੱਡੀ ਤੇ ਹੋਰ ਖੇਡਾਂ ਦੀਆਂ ਬਿਹਤਰੀਨ ਸ਼ਖਸੀਅਤਾਂ ਨੂੰ ਲੈ ਕੇ ਬਣਾਈ ਗਈ ਹੈ। ਜੋ ਇੱਕ ਜਾਂ ਦੋ ਖਿਡਾਰੀ ਸੁਰਜਨ ਚੱਠੇ ਦੀ ਫੈਡਰੇਸ਼ਨ ਵੱਲੋਂ ਡੋਪ ਵਿੱਚ ਪੋਜ਼ੀਟਿਵ ਸ਼ੋਅ ਕੀਤੇ ਗਏ ਸਨ, ਤਾਂ ਬਾਅਦ ਵਿੱਚ ਇਸ ਨੇ ਹੀ ਉਹਨਾਂ ਖਿਡਾਰੀਆਂ ਨੂੰ ਕਲੀਨ ਚਿੱਟ ਕਿਉਂ ਦਿੱਤੀ? ਆਹ ਦੇਖੋ, ਜਿਹੜਾ ਇਹਨਾਂ ਕਲੀਨ ਚਿੱਟ ਦਿੱਤੀ, ਆਹ ਥੱਲੇ ਸਾਈਨ ਸੁਰਜਨ ਚੱਠੇ ਦੇ ਆ ਜੀ। ਕਿਉਂਕਿ ਇਸ ਨੇ ਬਗੈਰ ਮਾਨਤਾ ਪ੍ਰਾਪਤ ਆਪਣੀ ਸੱਤਾ ਨੂੰ ਬਚਾਉਣ ਵਿੱਚ ਸਹਾਈ ਲੋਕਲ ਲੈਬੋਰਟਰੀ ਤੋਂ ਖਿਡਾਰੀਆਂ ਦੇ ਟੈਸਟ ਕਰਵਾਏ ਸਨ। ਵਿਵਾਦ ਖੜ੍ਹਾ ਹੋਣ ਤੇ ਇਸ ਨੇ ਇਹਨਾਂ ਖਿਡਾਰੀਆਂ ਨੂੰ ਖੁਦ ਕਲੀਨ ਚਿੱਟ ਦਿੱਤੀ ਤੇ ਅੱਜ ਦੋਸ਼ੀ ਦੱਸ ਰਿਹਾ। ਤੇ ਤੀਸਰਾ ਇਲਜ਼ਾਮ ਲਗਾਇਆ ਗਿਆ ਕਿ ਫੈਡਰੇਸ਼ਨ ਡਰੱਗ ਮਨੀ ਨਾਲ ਚੱਲਦੀ ਹੈ। ਅਜੇ 4 ਮਹੀਨੇ ਪਹਿਲਾਂ ਹੀ ਸਾਡੀ ਫੈਡਰੇਸ਼ਨ ਬਣੀ ਹੈ, ਜਿਸ ਦਾ ਕਿ ਬੈਂਕ ਖਾਤਾ ਹੈ ਅਤੇ ਜਿਸ ਨੂੰ ਭਾਰਤ ਸਰਕਾਰ ਨੂੰ ਆਡਿਟ ਕਰਵਾਇਆ ਜਾਵੇਗਾ। ਤੀਸਰਾ ਇਲਜ਼ਾਮ ਲਗਾਇਆ ਗਿਆ ਕਿ ਫੈਡਰੇਸ਼ਨ ਡਰੱਗ ਮਨੀ ਨਾਲ ਚੱਲਦੀ ਹੈ। ਅਜੇ 4 ਮਹੀਨੇ ਪਹਿਲਾਂ ਹੀ ਸਾਡੀ ਫੈਡਰੇਸ਼ਨ ਬਣੀ ਹੈ, ਜਿਸ ਦਾ ਕਿ ਬੈਂਕ ਖਾਤਾ ਹੈ ਅਤੇ ਜਿਸ ਨੂੰ ਭਾਰਤ ਸਰਕਾਰ ਨੂੰ ਆਡਿਟ ਕਰਵਾਇਆ ਜਾਵੇਗਾ। ਇੱਕ ਇੱਕ ਪੈਸੇ ਦਾ ਆਉਣ ਅਤੇ ਜਾਣ ਦਾ ਹਿਸਾਬ ਰੱਖਿਆ ਜਾਂਦਾ ਹੈ। ਇਹ ਪੈਸਾ ਪਿੰਡਾਂ ਦੀਆਂ ਲੋਕਲ ਕਮੇਟੀਆਂ ਵੱਲੋਂ ਖੇਡ ਮੇਲੇ ਬੁੱਕ ਕਰਵਾਉਣ ਲਈ ਐਡਵਾਂਸ ਜਾਂ ਸਾਡੀ ਫੈਡਰੇਸ਼ਨ ਦੇ ਟਾਈਟਲ ਸਪਾਂਸਰ ਗਾਖਲ ਗਰੁੱਪ ਵੱਲੋਂ ਆਇਆ ਹੈ। ਆਹ ਦੇਖੋ, ਸਾਡੀ ਰਸੀਦ ਬੁੱਕ ਬਣੀ ਆ। ਜਿਹੜੀ ਵੀ ਕਮੇਟੀ ਸਾਨੂੰ ਆਪਣੀ ਐਡਵਾਂਸ ਬੁਕਿੰਗ ਕਰਾਉਂਦੀ ਆ, ਉਹਨੂੰ ਪ੍ਰੋਪਰ ਰਸੀਦ ਕੱਟ ਕੇ ਅਸੀਂ ਦਿੰਦੇ ਆ।
ਅੱਜ ਤੱਕ ਇਸ ਦਾ ਵੱਡਾ ਹਿੱਸਾ ਖੇਡ ਦੀ ਨਸ਼ਾ ਮੁਕਤੀ ਲਈ ਅੰਤਰਰਾਸ਼ਟਰੀ ਏਜੰਸੀ ਨਾਲ ਕੀਤੇ ਕਰਾਰ ਵਿੱਚ ਖਰਚਿਆ ਗਿਆ ਹੈ। ਸਾਡੀ ਫੈਡਰੇਸ਼ਨ ਦਾ ਸਾਰਾ ਲੈਣ ਦੇਣ ਬੈਂਕ ਰਾਹੀਂ ਹੀ ਕੀਤਾ ਜਾਂਦਾ ਹੈ। ਹੁਣ ਤੱਕ ਸਾਡੇ ਫੈਡਰੇਸ਼ਨ ਦੇ ਅਕਾਊਂਟ ਖਾਤੇ ਵਿੱਚ ਤਕਰੀਬਨ 18 ਲੱਖ ਰੁਪਈਆ ਆ ਚੁੱਕਾ, ਜਿਹਦੇ ਵਿੱਚੋਂ 10 ਲੱਖ ਰੁਪਈਆ ਅਸੀਂ ਨਸ਼ਾ ਮੁਕਤ ਜਿਹੜੀ ਸਾਡਾ ਕਰਾਰਨਾਮਾ ਹੋਇਆ ਡਾਕਟਰਾਂ ਨੂੰ, ਉਹਨੂੰ ਅਸੀਂ ਦੇ ਚੁੱਕੇ ਹਾਂ, ਜਿਹਦੀ ਕਿ ਆ ਇਨਵੋਇਸ ਤੁਸੀਂ ਦੇਖ ਸਕਦੇ ਹੋ, ਕਰਾਰ ਸਾਡਾ ਜਿਹੜਾ ਹੋਇਆ ਸਾਡੀ ਏਜੰਸੀ ਨਾਲ। ਅਸੀਂ 10 ਲੱਖ ਰੁਪਈਆ ਹੁਣ ਤੱਕ ਅਸੀਂ ਜਿਹੜਾ ਕਬੱਡੀ ਨਸ਼ਾ ਮੁਕਤ ਕਰਨ ਲਈ ਖਰਚ ਚੁੱਕੇ ਹਾਂ, ਤੇ ਸਾਨੂੰ ਇਹ ਕਹਿ ਰਿਹਾ ਵੀ ਇਹ ਡਰੱਗਾਂ ਦੀ ਇਹ ਫੈਡਰੇਸ਼ਨ ਆ। ਹੁਣ ਇਹ ਵੀ ਸੁਰਜਨ ਦੱਸੇ ਕਿ ਉਹ ਇੰਨੇ ਸਾਲ ਤੋਂ ਫੈਡਰੇਸ਼ਨ ਕਿਸ ਪੈਸੇ ਨਾਲ ਚਲਾ ਰਿਹਾ, ਉਸ ਦੀਆਂ ਬੈਂਕ ਡਿਟੇਲ ਲੈ ਕੇ ਦਿਖਾਵੇ। ਜਦ ਕਿ ਸਾਨੂੰ ਮਿਲੀ ਜਾਣਕਾਰੀ ਅਨੁਸਾਰ ਇੰਗਲੈਂਡ ਦੀ ਸਰਕਾਰ ਨੇ ਸੁਰਜਨ ਨੂੰ ਬਲੈਕ ਲਿਸਟ ਕਰਕੇ ਆਪਣੇ ਮੁਲਕ ਵਿੱਚ ਪੈਰ ਰੱਖਣ ਤੋਂ ਵੀ ਰੋਕਿਆ ਹੈ। ਇਹਨਾਂ ਸਾਰੇ ਪੱਖਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਫਿਰ ਇਹ ਕਿਸ ਪੈਸੇ ਨਾਲ ਫੈਡਰੇਸ਼ਨ ਚਲਾ ਰਿਹਾ ਹੈ। ਜਿੱਦਾਂ ਮੈਨੂੰ 20 ਸਾਲ ਹੋ ਗਏ ਕਬੱਡੀ ਖੇਡਦਿਆਂ ਨੂੰ, ਜਦੋਂ ਦੀ ਅੰਕਲ ਚੱਠੇ ਦੀ ਫੈਡਰੇਸ਼ਨ ਬਣੀ ਆ, ਅਸੀਂ ਉਦੋਂ ਤੋਂ ਖੇਡਦੇ ਆ ਰਹੇ ਹਾਂ। ਹੁਣ ਮੇਰੇ ਵੀਰ ਕਈ ਕਹਿਣਗੇ ਵੀ ਹੁਣ ਕਾਹਤੋਂ ਇਹ ਬੋਲੇ ਆ ਪਲੇਅਰ, ਹਨਾ, ਹੁਣ ਪਹਿਲਾਂ ਕਾਹਤੋਂ ਕਿੱਥੇ ਸੀਗੇ? ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਉਦੋਂ ਇੱਕ ਪਲੇਅਰ ਸੀਗੇ, ਸਾਡੇ ਹੱਥ ਕੁਛ ਨਹੀਂ ਸੀ। ਤੇ ਉਹ ਜਦੋਂ ਸਾਡੀ ਟੀਮ ਬਣੀ ਸ਼ਾਹਕੋਟ ਦੀ ਅੱਜ ਤੋਂ 6 ਸਾਲ ਪਹਿਲਾਂ, ਤੇ ਸਾਡੇ ਤੋਂ ਸੀਗਾ ਵੀ ਅਸੀਂ ਵਿੱਚ ਆ ਗਏ ਆ। ਪਹਿਲਾਂ ਅਸੀਂ ਹੋਰ ਟੀਮਾਂ 'ਚ ਖੇਡਦੇ ਸੀਗੇ। ਜਦੋਂ ਟੀਮ ਬਣੀ ਆ ਵੀ ਅਸੀਂ ਅੰਕਲ ਚੱਠੇ ਨਾਲ ਰਹਿ ਕੇ ਅਸੀਂ ਸਿਸਟਮ ਸਹੀ ਕਰਾਂਗੇ, ਪਰ ਅਸੀਂ ਥੋੜ੍ਹੀ ਕੋਸ਼ਿਸ਼ ਵੀ ਕੀਤੀ ਆ। ਜਦੋਂ ਦੀ ਸ਼ਾਹਕੋਟ ਟੀਮ ਬਣੀ, ਨਾਰਥ ਇੰਡੀਆ ਥੋੜ੍ਹੀ ਉੱਪਰ ਗਈ। ਉਹਦੇ ਵਿੱਚ ਕੀ ਸੀਗਾ, ਚਲੋ ਮੈਂ ਕੱਪਾਂ ਦੇ ਨਾਂ ਲੈਣੇ, ਬੋਰਡ ਲੱਗਦੇ 2.5 ਲੱਖ, 3 ਲੱਖ ਪ੍ਰਾਈਜ਼, ਤੇ ਸਾਨੂੰ ਮਿਲਦਾ ਸੀ ਜਿੱਦੇ ਲੱਖ ਰੁਪਈਆ। ਜਦੋਂ ਅਸੀਂ ਕਮੇਟੀ ਨੂੰ ਕਹਿੰਦੇ ਸੀ ਅੰਕਲ ਨਾਲ ਗੱਲ ਸਾਡੀ ਹੋਈ ਆ, ਠੀਕ ਹੈ, ਪੰਜ ਸੱਤ ਮੇਰੇ ਇਦਾਂ ਦੇ ਹੋਏ। ਉਹ ਵੀ ਅਸੀਂ ਫਿਰ ਅਗਲੇ ਸਾਲ ਸਟੈਂਡ ਲਿਆ ਵੀ ਜਿੰਨਾ ਅਸੀਂ ਪੋਸਟਰ ਤੇ ਲਿਖਿਆ ਪ੍ਰਾਈਜ਼ ਓਨਾ ਲਵਾਂਗੇ। ਚਲੋ ਸਾਡਾ ਇੱਕ ਮਨ 'ਚ ਇਹ ਸੀਗਾ ਵੀ ਅਸੀਂ ਕਬੱਡੀ ਖੇਡਣੀ ਅਜੇ, ਅਸੀਂ ਕੁਛ ਨਹੀਂ ਕਰ ਸਕਦੇ, ਕਿਉਂ ਅਜੇ ਸਾਡੇ ਕੋਲ ਅਜੇ ਕਾਫੀ ਟਾਈਮ ਪਿਆ। ਵੀ ਜੇ ਕੋਈ ਬੋਲਾਂਗੇ, ਜੇ ਬੋਲਦੇ ਆ, ਇਹ ਕਹਿੰਦਾ ਸੀ ਬੈਨ ਕਰ ਦੇਣਾ, ਕਿਉਂਕਿ ਜਿੱਥੇ ਵੀ ਜੇ ਕੋਈ ਪਲੇਅਰ ਬੋਲਦਾ ਸੀ ਬੈਨ, ਕੋਈ ਡਰਦਾ ਬੋਲਦਾ ਨਹੀਂ ਸੀ। ਹੁਣ ਸਾਡੇ ਮਨ 'ਚ ਵਿਚਾਰ ਆਇਆ ਸੀਗਾ, ਚਲੋ ਕਬੱਡੀ ਹੁਣ ਐਂਡ ਤੇ ਆ, ਕਿੰਨੇ ਪਲੇਅਰ ਖੇਡੇ ਆ, ਖੇਡ ਕੇ ਘਰੇ ਬਹਿ ਗਏ ਆ, ਕੋਈ ਕੁਛ ਨਹੀਂ ਕਰਦਾ। ਵੀ ਜੇ ਆਪਾਂ ਨੂੰ ਕਬੱਡੀ ਨੇ ਇੰਨਾ ਕੁਛ ਦਿੱਤਾ ਆ, ਆਪਾਂ ਕੋਈ ਕੁਛ ਕਰ ਸਕਦੇ ਹਾਂ, ਕਰੀਏ। ਤੇ ਚਲੋ ਸਲਾਹ ਬਣੀ ਤੇ ਅਸੀਂ ਆਹ ਨਵੀਂ ਮੇਜਰ ਲੀਗ ਕਬੱਡੀ ਨਵੀਂ ਦੀ ਸਥਾਪਨਾ ਹੋਈ ਆ। ਬਾਕੀ ਜਿਹੜਾ ਕਹੀਏ ਅੰਕਲ ਚੱਠੇ ਦਾ ਜੋ ਚੱਲਦਾ ਸੀ ਆ, 2007 ਵਿੱਚ ਮੈਂ ਤੇ ਕੁਲਜੀਤਾ ਮਲਸੀਆਂ ਵਾਲਾ ਅਸੀਂ ਅਨੰਦਪੁਰ ਜਾ ਰਹੇ ਸੀ ਮੈਚ ਤੇ, ਕੁਲਜੀਤੇ ਦੀ ਗੱਡੀ 'ਚ। ਸਾਨੂੰ ਅੰਕਲ ਨੇ ਉਦੋਂ ਵੀ ਫੋਨ ਕੀਤਾ ਕੁਲਜੀਤੇ ਨੂੰ ਵੀ ਅਨੰਦਪੁਰ ਸਾਹਿਬ ਖੇਡਣਾ ਨਹੀਂ ਗਾ, ਉੱਥੇ ਜਿਹੜੇ ਸੀਗੇ ਚੱਲਦੇ ਮੈਚ, ਖੇਡਣ ਨੂੰ ਵਾਪਸ ਆ ਜਾਓ।
ਮੇਰੀ ਉਹ ਅੰਕਲ ਨਾਲ ਬਾਹਲੀ ਨਹੀਂ ਸੀ, ਕੁਲਜੀਤੇ ਸੀ। ਕਹਿੰਦਾ, "ਸੰਦੀਪ, ਅੰਕਲ ਦਾ ਫੋਨ ਆਇਆ, ਜੇ ਖੇਡੇ ਤੁਸੀਂ ਉੱਥੇ ਹੋਲੇ ਮਹੱਲੇ ਤੇ, ਤੁਹਾਨੂੰ ਬੈਨ ਕਰ ਦੇਣਾ।" ਮੈਂ ਕਿਹਾ, "ਨਹੀਂ, ਤੂੰ ਚੱਲ।" ਮੈਂ ਧੱਕੇ ਨਾਲ ਲੈ ਕੇ ਕੁਲਜੀਤ ਨੂੰ ਲੈ ਗਿਆ, ਉੱਥੇ ਖੇਡੇ ਸੀ। ਪਰ ਅੰਕਲ ਨੇ ਪੂਰਾ ਜ਼ੋਰ ਲਾਇਆ ਵੀ ਤੁਸੀਂ ਵਾਪਸ ਮੁੜ ਆਓ। ਫੇਰ ਮੁਠੱਡਿਆਂ ਕੱਪ ਹੋਇਆ, 2017 ਦੀ ਗੱਲ ਆ ਜੀ। ਅੰਕਲ ਨੇ ਪਹਿਲਾਂ ਉਹਨਾਂ ਕੱਪ ਕਰਾਇਆ ਸੀ ਨਾਰਥ ਦਾ, ਫੇਰ ਉਹਨਾਂ ਕੱਪ ਕਰਾਤਾ ਪੰਜਾਬ ਦਾ। ਅੰਕਲ ਨੇ ਜਿੱਦ ਨਾਲ ਕੱਪ ਰੱਖਿਆ ਅੱਟੇ ਪਿੰਡ। ਅੱਛਾ, 5 ਦਿਨ ਅੰਕਲ ਰਣਜੀਤ ਸਿੰਘ ਢੰਡੇ ਦੇ ਘਰੇ ਜਾਂਦਾ ਰਿਹਾ ਵੀ ਆਪਾਂ ਕੱਪ ਕਰਾਉਣਾ, ਕੱਪ ਕਰਾਉਣਾ। ਢੰਡਾ ਭਾਜੀ ਮੰਨਦਾ ਨਹੀਂ ਸੀ, "ਨਹੀਂ, ਮੇਰੀ ਬੇਇੱਜ਼ਤੀ ਆ, ਕੱਪ ਕਰਾਉਣਾ।" ਚਲੋ, ਢੰਡੇ ਭਾਈ ਨੇ ਪੈਸੇ ਦਿੱਤੇ, ਕੱਪ ਹੋਇਆ। ਫੇਰ ਕੀ ਹੋਇਆ, ਉਦੋਂ ਅਗਲੇ ਸਾਲ ਅੰਕਲ ਚੱਠੇ ਨੇ ਕੱਪ ਬੁੱਕ ਕਰ ਲਿਆ ਮੁਠੱਡਿਆਂ ਦਾ। ਦੇਖੋ, ਪਹਿਲੇ ਸਾਲ ਐਂਟੀ ਕਰਾਇਆ ਕੱਪ ਤੇ ਅਗਲੇ ਸਾਲ ਫੇਰ ਉਹਦਾ ਕੱਪ ਬੁੱਕ ਕਰ ਲਿਆ। ਦੇਖੋ ਸਟੈਂਡ ਤੁਸੀਂ। ਤੇ ਉੱਥੇ ਨਾਂ ਕੀ ਲਾਤਾ? ਨਾਂ ਲਾਤਾ ਮੇਰਾ ਵੀ ਸੰਦੀਪ ਨੇ ਜਿੱਦ ਨਾਲ ਕੱਪ ਕਰਾਇਆ ਤੁਹਾਡੇ ਮੂਹਰੇ। ਸੱਤੇ ਭਾਜੀ ਹੁਣੀ ਆ, ਬਹੁਤ ਵਧੀਆ ਪ੍ਰਮੋਟਰ ਆ, ਉਹਨਾਂ ਮੂਹਰੇ ਮੈਨੂੰ ਮਾੜਾ ਬਣਾਤਾ ਤੇ ਢੰਡੇ ਭਾਜੀ ਨੂੰ। ਆਪ ਇਹਨੇ ਫੇਰ ਕੱਪ ਕਰ ਲਿਆ। ਦੇਖੋ ਸਟੈਂਡ ਵੀ ਕੋਈ ਸਟੈਂਡ ਨਹੀਂ। ਸਾਡੇ ਸੰਦੀਪ ਲੁੱਧੜ ਦੇ ਜਦੋਂ ਸ਼ਾਹਕੋਟ ਟੀਮ ਬਣੀ ਆ, ਮੈਂ ਕਹਿੰਦਾ ਵੀ 60% ਸੰਦੀਪ ਲੁੱਧੜ ਦੇ ਸਿਰ ਤੇ ਸੀ ਨਾਰਥ ਫੈਡਰੇਸ਼ਨ। ਡਿਮਾਂਡ ਸੀ ਬੰਦੇ ਦੀ, ਉਹਦੇ ਲਿਗਾਮੈਂਟ ਟੁੱਟ ਗਏ। ਅਸੀਂ ਅੰਕਲ ਵੀ ਤੁਹਾਡੇ ਵੀ ਉਹਦੀ ਸਪੋਰਟ ਕਰਨੀ, ਹੈਲਪ। ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ। ਪੈਸੇ ਕਿੱਥੇ ਜਾਂਦੇ ਆ, ਕੋਈ ਹਿਸਾਬ ਨਹੀਂ। 20 ਸਾਲ ਤੋਂ ਦੱਸੋ ਕਿ ਹਿਸਾਬ ਦਿੱਤਾ? ਕੋਈ ਹਿਸਾਬ ਨਹੀਂ। ਤੇ ਸਾਡੀ ਇਹ ਮੇਜਰ ਲੀਗ ਕਬੱਡੀ ਬਣੀ ਆ, ਇਹਦਾ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਮਰਜ਼ੀ ਟੀਮ ਦਾ ਮੈਂਬਰ ਲੈ ਸਕਦਾ।